ਜੀ ਕਰਦਾ ਕਿ ਨਹੀਂ?
ਬਾਬੇ ਮਨਾਵੇ ਵਰਗਾ ਹੋ ਗਿਆ।
ਜਾਂ ਜਿਹੜੀ ਵੀ ਸੰਗਤ ਵੇਖ ਰਹੀ ਹੈ, ਉਹਨਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਓ ਤਾਂ ਕਿ
ਨਹੀਂ ਜਾਣਾ? ਚੱਲ ਰਹਿ ਤੂੰ, ਇਹਦੇ ਨਾਲ ਆ ਜੀਂ।
ਨਹੀਂ ਯਾਰ, ਬਾਬਾ ਜੀ, ਰਹਿ ਨਹੀਂ ਸਕਦੇ ਕਿਉਂਕਿ ਪੇਪਰ ਆ ਆਪਣੇ 15
ਇਹਦੇ ਨਾਲ ਆ ਜੀਂ। ਇਹ ਤੋਂ ਸੌਖਾ ਹੁੰਦਾ ਬਰਫ਼ 'ਚ ਤੁਰਨਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਕੁਝ ਸੰਗਤ ਆਪਣੀ ਵਾਪਸ ਜਾ ਰਹੀ ਆ ਅੱਜ, ਤੇ 9:30 ਵਜੇ ਉਹਨਾਂ ਦੀ ਟ੍ਰੇਨ ਆ। ਉਹਨਾਂ ਨੂੰ ਸਟੇਸ਼ਨ ਤੇ ਪਹਿਲਾਂ ਛੱਡ ਕੇ ਆਵਾਂਗੇ, ਉਸ ਤੋਂ ਬਾਅਦ ਫਿਰ ਵੇਖਦੇ ਹਾਂ ਵੀ ਕੀ ਚਾਲ ਬਣਦੀ ਆ, ਕਿਤੇ ਆਸੇ-ਪਾਸੇ ਦਰਸ਼ਨ ਕਰਨ ਜਾਣਾ ਕਿ ਇੱਥੇ ਹੀ ਰਹਿਣਾ ਆ।
ਮੈਂ ਦੂਜਾ ਵੀ ਲਿਆਵਾਂ ਫੜ ਕੇ?
ਰੱਖੀ ਜਾਓ, ਲਿਆਓ ਇੱਧਰ, ਇੱਧਰ ਲਾਓ।
ਇਸ਼ਾਰਾ ਕਰ।
ਤੇ ਲਓ ਜੀ, ਸਮਾਨ ਕਰ ਰਹੇ ਆ ਇਕੱਠਾ ਤੇ ਸੰਗਤਾਂ ਵੀ ਪਹੁੰਚ ਰਹੀਆਂ ਮਗਰ ਮਗਰ। ਚਲੋ ਜੀ।
ਦਫਾ ਹੋ, ਦਫਾ ਹੋ।
ਜੀ ਲੱਗ ਜੂ ਤੇਰਾ? ਜੀ ਲੱਗ ਜੂ ਮੇਰੇ ਬਿਨਾਂ?
ਹਾਂ, ਲੱਗ ਜੂ।
ਦੇਖ ਲਾ। ਵੇਖ ਲਓ ਜੀ, ਕੱਢਣ ਡਏ ਹੁਣ ਸਾਨੂੰ ਇਹ। ਪਹਿਲਾਂ ਲੈ ਕੇ ਆਏ ਆ। ਸਮਾਨ ਕਿੱਧਰ ਗਿਆ? ਇੱਧਰ ਆ ਗਿਆ। ਫੋਟੋ ਸ਼ੂਟ ਹੋ ਗਿਆ ਆ ਤੇ ਹੁਣ ਸਾਨੂੰ ਇਹ ਕੱਢਣ ਡਏ ਆ। ਆਹ ਤਾਂ ਜ਼ਿਆਦਾ ਹੀ ਵੈਰ ਪਈ ਆ ਮੇਰੇ।
ਆ ਵੇਖ ਲਓ, ਏਦਾਂ ਦੇ ਬੱਚੇ ਆ ਗਏ ਅੱਜ ਕੱਲ੍ਹ ਧੱਕੇ।
ਕਿੱਦਾਂ ਲੱਗ ਰਿਹਾ ਫਿਰ? ਜੀ ਕਰਦਾ ਜਾਣ ਨੂੰ ਕਿ ਨਹੀਂ ਜੀ ਕਰਦਾ?
ਆ ਇਹੋ ਜਿਹੇ ਬੱਚਿਆਂ ਨੂੰ ਧੱਕੇ ਨਾਲ ਕੱਢ ਰਿਹਾ। ਆ ਵੇਖ ਲਓ, ਆ ਧੱਕੇ ਨਾਲ, ਧੱਕੇ ਮਾਰਨ ਜਦੋਂ ਹੀ ਹੁਣ ਜਦੋਂ ਖੇਡਣ ਦੀ ਲੋੜ ਹੁੰਦੀ ਨਾ, ਉਦੋਂ ਵੀਰ ਜੀ, ਵੀਰ ਜੀ, ਹੁਣ ਜਾਣ ਦੀ ਵੇਲੇ ਧੱਕੇ ਮਾਰਨ ਡਏ ਨੇ।
ਹੁਣ ਧੱਕੇ ਮਾਰਨ ਡਏ ਆ। ਹਾਂਜੀ, ਜਾਣਾ ਹੈ ਕਿ ਨਹੀਂ ਜਾਣਾ?
ਯਾਰ, ਜਾਣਾ ਨਹੀਂ, ਨਹੀਂ।
ਜੀ ਲੱਗਾ ਇੱਥੇ? ਨਹੀਂ ਜਾਣਾ? ਚੱਲ ਰਹਿ ਤੂੰ, ਇਹਦੇ ਨਾਲ ਆ ਜੀਂ।
ਨਹੀਂ ਯਾਰ, ਬਾਬਾ ਜੀ, ਰਹਿ ਨਹੀਂ ਸਕਦੇ ਕਿਉਂਕਿ ਪੇਪਰ ਆ ਆਪਣੇ 15 ਦਸੰਬਰ ਨੂੰ ਫਾਈਨਲ।
ਇਹਦੇ ਨਾਲ ਆ ਜੀਂ। ਇਹ ਬੱਚਾ ਪੜ੍ਹਾਕੂ ਆ, ਕਹਿੰਦਾ ਪੇਪਰ ਆ ਮੇਰੇ, ਰਹਿ ਨਹੀਂ ਸਕਦੇ, ਮਜਬੂਰੀ ਆ ਕਹਿੰਦਾ। ਬੱਸ ਗਈ ਹੁਣ, ਰਹਿ ਪੋ।
ਮੇਰੇ ਵਰਗੇ ਹੋਵੇ, ਮੈਂ ਤਾਂ ਰਹਿ ਪਾਂ ਪੇਪਰ ਦਾ।
ਤੇ ਤੂੰ ਤਾਂ ਪਹਿਲੇ ਹੀ ਰਹੀ ਹੋਈ।
ਆਹੋ, ਮੈਂ ਤੇ ਰਹਿਣ ਲੱਗੀ। ਓ ਚੱਲ ਤੂੰ ਪੁੱਤ ਨਿਕਲ ਤੂੰ ਬਾਹਰ।
ਅੱਧਾ ਆਹ ਟੈਂਪੂ 'ਚ ਰੱਖਤਾ ਸਮਾਨ, ਅੱਧਾ ਇਹਦੇ 'ਚ ਰੱਖਤਾ ਆ। ਕੁਝ ਸੰਗਤ ਬਹਿ ਗਈ ਉਹਦੇ 'ਚ, ਇਹਦੇ 'ਚ ਲੱਦ ਲਓ। ਕਿੱਦਾਂ ਲੱਗ ਰਿਹਾ ਭਾਊ ਜੀ? ਸੰਗਤ ਅੱਧੀ ਜਾ ਰਹੀ ਆ।
ਕੋਈ ਗੱਲ ਨਹੀਂ, ਇੱਥੇ ਜਿਹੜਾ ਆਇਆ ਉਹਨੇ ਜਾਣਾ ਹੀ ਆ।
ਇਹ ਵੀ ਗੱਲ ਸਹੀ ਆ। ਸੰਗਤ ਉਹ ਦੋ ਟੈਂਪੂਆਂ 'ਚ ਬਹਿ ਗਈ, ਅਸੀਂ ਇਹਦੇ 'ਚ ਬਹਿ ਗਏ ਭੁੰਡੀ 'ਚ। ਉਹ ਮਗਰਲੇ ਬੈਗ ਦਾ ਡਰ ਆ। ਭਾਜੀ, ਕਿੱਦਾਂ ਲੱਗ ਰਿਹਾ?
ਬਹੁਤ ਮਾੜਾ ਲੱਗ ਰਿਹਾ, ਜੀ ਕਰਦਾ ਵਾਪਸ ਆ ਜਾਈਏ।
ਮਜਬੂਰੀ ਆ।
ਬਿਲਕੁਲ।
ਬਸ ਬਸ।
ਇੱਥੇ ਜਿਹੜਾ ਆ ਗਿਆ ਉਹਦਾ ਜੀ ਨਹੀਂ ਕਰਦਾ ਜਾਣ ਨੂੰ।
ਮਜਬੂਰੀ, ਮਜਬੂਰੀ ਮੇਰੀ, ਨਹੀਂ ਤੇ ਮੇਰੀ ਤੇ 17 ਤਰੀਕ ਵਾਪਸੀ।
ਹੁਣ ਮੇਰੀ ਗੱਲ ਸੁਣ।
ਚਲੋ ਕੋਈ ਗੱਲ ਨਹੀਂ।
ਆਪਾਂ ਪੰਜਾਬ ਚੱਲ ਜਾਈਏ ਨਾ, ਹੁਣ ਤਾਂ ਪੰਜਾਬੋਂ ਆਉਣ ਨੂੰ ਜੀ ਨਹੀਂ ਕਰਦਾ।
ਇਹ ਤਾਂ ਹੈ।
ਇੱਥੋਂ ਜੀ ਨਹੀਂ ਕਰਦਾ ਜਾਣ ਨੂੰ।
ਬਿਲਕੁਲ ਜੀ, ਬਿਲਕੁਲ। ਪਹੁੰਚ ਗਏ ਆਂ ਜੀ ਬੱਸ ਸਟੇਸ਼ਨ ਤੇ, ਹਾਂ ਸੌਰੀ, ਟ੍ਰੇਨ ਸਟੇਸ਼ਨ ਤੇ। ਹੁਣ ਲਾਹੁਣੇ ਆ ਸਮਾਨ, ਸਮਾਨ ਲਾਹ ਕੇ ਤੇ ਫਿਰ ਮਿਲਦੇ ਆ। ਸਿੰਘੋ, ਫੜੋ ਸਮਾਨ। ਸਮਾਨ ਰੱਖ ਕੇ ਸੰਗਤ ਬਿਠਾਤੀ ਆ, ਜਿਹੜੀ ਜਿਹੜੀ ਸੀਟਾਂ ਸੀਗੀਆਂ ਸੈਟਿੰਗ ਕਰਕੇ ਸਾਰੀ। ਟ੍ਰੇਨ ਤੁਰਨ ਤੋਂ ਬਾਅਦ ਹੀ ਹੁਣ ਜਾਵਾਂਗੇ ਅਸੀਂ।
ਤੇ ਚਾਰੇ ਜਾਣੇ ਹੋ? ਕਿਹੜੀ ਕਿਹੜੀ ਸੀਟ ਆ? ਬਸ ਠੀਕ ਹੈ, ਸੈੱਟ ਆ।
ਸਿੰਘੋ, ਕਿੱਦਾਂ ਲੱਗ ਰਿਹਾ ਫਿਰ ਵਾਪਸ ਜਾਣ ਅੱਗੇ?
ਵਧੀਆ, ਵਧੀਆ, ਬਹੁਤ ਵਧੀਆ।
ਵਧੀਆ ਲੱਗ ਰਿਹਾ?
ਜੀ ਨਹੀਂ ਕਰਦਾ।
ਜੀ ਨਹੀਂ ਕਰਨ ਡਿਆ।
ਮਿਲਦਾ ਪੂਰਾ ਇੱਥੇ।
ਠੀਕ ਹੈ ਫਿਰ, ਸੈਟਿੰਗ ਮੈਟਿੰਗ ਹੋ ਗਈ ਸਾਰੀ, ਸਮਾਨ ਸਮੂਨ ਰੱਖ ਲਿਆ?
ਚਲੋ ਠੀਕ ਆ।
ਠੀਕ ਹੈ, ਓਕੇ ਜੀ। ਠੀਕ ਹੈ ਬਾਈ। ਹਾਂਜੀ ਭਾਜੀ।
ਵੀਰ ਜੀ, ਅੱਜ ਸਾਡੀਆਂ ਟਿਕਟਾਂ ਸੀ।
ਹਾਂਜੀ।
ਸਾਡਾ ਕਿਤੇ ਜੀ ਨਹੀਂ, ਅਸੀਂ ਕਿਸੇ ਨੂੰ ਘਲਾ ਗਏ ਆਪਣੀ ਥਾਂ ਤੇ। ਹੁਣ ਅਸੀਂ 17 ਤਰੀਕ ਦਾ ਪ੍ਰੋਗਰਾਮ ਬਣਾਇਆ ਹੈ, ਅਸੀਂ ਨਹੀਂ ਜਾਣਾ ਭਲਾ।
ਤੇ ਜਿਹਨੂੰ ਵੀ ਪੁੱਛੀ ਦਾ ਨਾ, ਉਹ ਕਹਿੰਦਾ ਯਾਰ ਜੀ ਨਹੀਂ ਕਰਦਾ ਜਾਣ ਨੂੰ, ਜੀ ਨਹੀਂ ਕਰਦਾ, ਮਜਬੂਰੀ ਆ।
ਪਰ ਅਸੀਂ ਕਾਇਮ ਆ, ਅਸੀਂ ਚੱਲ ਜਾਣਾ, 17 ਨੂੰ ਹੀ ਜਾਣਾ। ਤੁਹਾਨੂੰ 17 ਨੂੰ ਵਲੋਗ ਬਣਾ ਕੇ ਪਾਵਾਂਗੇ।
ਹਾਂ, ਓਨੇ ਦਿਨ ਇੱਥੇ ਹੀ ਆ ਤੇ ਉਹ ਜਿਵੇਂ ਕਹਿੰਦਾ ਹੁੰਦਾ, 7 ਦਿਨ ਉਰੇ ਹੀ ਰਵਾਂਗੇ।
ਉਰੇ ਰਵਾਂਗੇ।
ਹਾਂ, ਤੇ 7 ਦਿਨ ਉਰੇ ਹੀ ਰਵਾਂਗੇ ਅਸੀਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿੰਘੋ, ਫੇਰ ਕਿੱਦਾਂ ਲੱਗ ਰਿਹਾ ਆ ਜਾਣ ਲੱਗਿਆਂ? ਜੀ ਕਰਦਾ ਕਿ ਨਹੀਂ?
ਹਾਂਜੀ, ਵਾਹਿਗੁਰੂ।
ਜੀ ਨਹੀਂ ਕਰਦਾ ਜਾਣ ਨੂੰ।
ਹਾਂਜੀ ਦੀਦੀ।
5 ਤਰੀਕ ਤੋਂ ਲੈ ਕੇ ਅੱਜ ਤੱਕ ਆਏ ਆ।
ਸਤਿ ਸ੍ਰੀ ਅਕਾਲ ਜੀ।
ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ, ਪਰ ਹੁਣ ਸਾਡਾ ਜਾਣ ਨੂੰ ਦਿਲ ਨਹੀਂ ਕਰ ਰਿਹਾ, ਪਰ ਮਜਬੂਰੀਆਂ ਨੇ, ਡਿਊਟੀਆਂ ਕਰਕੇ ਜਾਣਾ ਪੈ ਰਿਹਾ।
ਹਾਂਜੀ, ਹਾਂਜੀ। ਜੀ।
ਤੇ ਮਹਾਰਾਜ ਅੱਗੇ ਕਿਰਪਾ ਅੱਗੇ ਤੋਂ ਥੋੜ੍ਹੇ ਦਿਨ ਵਧਾ ਕੇ ਹੋਰ ਆਵਾਂਗੇ, ਜ਼ਿਆਦਾ ਦਿਨ ਰਵਾਂਗੇ।
ਮੈਂ ਨਾ ਚੜ੍ਹਾਉਣ ਆਇਆ ਤੇ ਤੁਹਾਨੂੰ ਕਰਨਾ
ਬਹੁਤ ਆਨੰਦ ਹੈ ਜੀ।
ਹਾਂ, ਤਰ੍ਹਾਂ ਤਰ੍ਹਾਂ ਦੇ ਖਾਣੇ ਆ।
ਬਾਕੀ ਬੱਚਿਆਂ ਨੂੰ ਲਿਆਇਆ ਕਰੋ।
ਬਾਕੀ ਤੁਹਾਨੂੰ ਸਾਰਾ ਜਥਾ ਬਾਰੇ ਤੁਹਾਨੂੰ ਚਾਨਣਾ ਪਾਉਣਗੇ ਸਾਡੇ ਜਥੇਦਾਰ।
ਜ਼ਿਆਦਾ ਬੱਚੇ ਲਿਆਓ,
ਸਾਡੇ ਮੇਨ ਕਰੈਕਟਰ ਆ ਜਿਹੜੇ ਪੂਰੇ ਜਥੇ ਦੇ ਵਿੱਚ। ਹਾਂਜੀ, ਛੱਡੋ ਕੋਈ ਬੋਲਾ।
ਇੱਕ ਬੇਨਤੀ ਕਰਨੀ।
ਹਾਂਜੀ, ਹਾਂਜੀ।
ਇਹ ਸੰਗਤ ਅੱਗੇ ਬੇਨਤੀ ਹੈ, ਜਿਹੜੇ ਵੀ ਇਸ ਵਲੌਗ ਨੂੰ ਸਬਸਕ੍ਰਾਈਬਰ ਨੇ ਜਾਂ ਜਿਹੜੀ ਵੀ ਸੰਗਤ ਵੇਖ ਰਹੀ ਹੈ, ਉਹਨਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਓ, ਤਾਂ ਕਿ ਜਿਹੜੀ ਆਪਣੇ ਬੱਚੇ ਹੈ ਇਸ ਆਪਣੇ ਸਿੱਖ ਵਿਰਸੇ ਨਾਲ, ਗੁਰੂ ਘਰ ਨਾਲ ਜੁੜਨ। ਇਹਦੇ ਨਾਲ ਸਾਡਾ ਸਿੱਖ ਧਰਮ ਹੋਰ ਅੱਗੇ ਵਧੇਗਾ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
30 ਰੁਪਏ ਖੁੱਲ੍ਹੇ ਦੇ ਨਹੀਂ, ਰੁਕ ਜਾ, ਮੈਂ ਦਿਆ ਕਰਨੇ ਪਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਠਾਤਾ ਆ, ਰੇਲ ਤੁਰ ਪਈ ਆ ਤੇ ਹੁਣ ਆਪਾਂ ਚੱਲਦੇ ਆਂ ਸਰਾਂ ਵੱਲ ਨੂੰ। ਸੰਗਤ ਨੂੰ ਛੱਡ ਕੇ ਜੀ ਪਹੁੰਚ ਚੁੱਕੇ ਆਂ ਅਸੀਂ ਸਰਾਂ ਦੇ ਵਿੱਚ ਫੇਰ। ਹੁਣ ਝੱਟ ਰੈਸਟ ਕਰਦੇ ਆਂ, ਉਸ ਤੋਂ ਬਾਅਦ ਫਿਰ ਬਣਾਉਣੇ ਕੋਈ ਨਾ ਕੋਈ ਪ੍ਰੋਗਰਾਮ। ਸੋ ਮਿਲਦੇ ਆਂ। ਪਹੁੰਚ ਚੁੱਕੇ ਆਂ ਜੀ ਅੱਜ ਬਾਬਾ ਨਿਧਾਨ ਸਿੰਘ ਜੀ ਦੀ ਸਰਾਂ 'ਚ। ਬਾਬਾ ਜੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਇੱਥੇ ਸੇਵਾ ਕਰਨੀ ਆ, ਬੋਤਲਾਂ ਆ ਪਾਣੀ ਵਾਲੀਆਂ, ਉਹ ਖਾਲੀ ਕਰਨੀਆਂ ਆ। ਤੇ ਹੁਣ ਵੇਖਦੇ ਆ ਜਾ ਕੇ ਵੀ ਕੀ ਮਾਹੌਲ ਚਾਲ ਆ ਜੀ। ਬਾਕੀ ਦਿਖਾਉਣਾ ਤੁਹਾਨੂੰ ਚੱਲ ਕੇ ਉੱਥੇ। ਇਹ ਤਾਂ ਸੂਰਜ ਬਹੁਤ ਪੈ ਰਿਹਾ ਅੱਖਾਂ 'ਚ। ਕਿਵੇਂ ਸਿੰਘ?
ਹਾਂ ਬਾਬਾ ਜੀ, ਓਕੇ, ਚੜ੍ਹਦੀ ਕਲਾ।
ਤੇ ਚੱਲ ਕੇ ਵੇਖਦੇ ਆ ਕੀ ਸੇਵਾ ਆ। ਫੋਨ ਆਇਆ ਸੀ ਬਾਬਿਆਂ ਦਾ ਤੇ ਇੱਥੇ ਕਹਿੰਦੇ ਕੋਈ ਬੋਤਲਾਂ ਖਾਲੀ ਕਰਨੀਆਂ ਆ, ਬੋਤਲਾਂ ਪਾਣੀ ਵਾਲੀਆਂ। ਬਾਕੀ ਵੇਖਦੇ ਚੱਲ ਕੇ ਕੀ ਮਾਹੌਲ ਚਾਲ ਆ। ਸਿੰਘ ਪਹੁੰਚ ਚੁੱਕੇ ਆ ਤੇ ਬਾਬਾ ਜੀ ਆਉਣਗੇ ਹੁਣ ਤੇ ਕਮਾਂਡ ਦੇਣਗੇ। ਪਹੁੰਚ ਚੁੱਕੇ ਬਾਬਾ ਜੀ ਵੀ, ਗੱਡੀ ਉਹ ਖੜ੍ਹੀ ਬਾਬਾ ਜੀ ਦੀ।
ਆ ਗਏ ਅਸੀਂ।
ਲੰਗਰ ਤਾਂ ਨਿੱਤ ਹੀ ਛਕਦੇ, ਕੋਈ ਹੋਰ ਛਕ ਕੇ ਵੇਖੋ।
ਲਾਈ ਜਾਣਾ ਵਲੌਗ।
ਹਾਂਜੀ। ਬਾਬੇ ਕਹਿੰਦੇ ਲੰਗਰ ਤੇ ਰੋਜ਼ ਹੀ ਛਕਦੇ ਜੇ, ਅੱਜ ਕੁਝ ਹੋਰ ਛਕੋ।
ਚੁੱਪ ਭਰਾਵਾ, ਬਸ ਕਰ ਬਾਬੇ ਨੂੰ।
ਇਹ ਮਾਰਿਆ ਵੱਡੇ।
ਵਧੀਆ ਆ, ਨਾ ਤੇ ਇਹ ਮਿਲ ਜਾਂਦਾ।
ਵਧੀਆ।
ਇੱਥੋਂ ਦੀ ਉੱਤਰ ਕੇ ਪਰਲੇ ਪਾਸੇ ਉਤਰਨਾ, ਉਹ ਬੋਤਲ ਚੱਕੀ ਆ।
ਹਾਂਜੀ। ਠੀਕ ਹੈ।
ਅੱਗੇ ਉਹਨਾਂ ਬਈ ਅਗਲੀ ਪੈ ਡਿੱਗ ਪਿਆ। ਖਾਲੀ ਤਾਂ ਖਾਲੀ ਬੋਤਲ ਆ, ਇੱਕ ਬੋਤਲ ਦਿਆ ਜਾ। ਆਹ ਢੱਕਣ ਅਸੀਂ ਖੋਲ੍ਹਣਾ।
ਜਿੰਨੀ ਸੇਵਾ ਹੋ ਗਈ, ਆਪਾਂ ਓਨੀ ਕਰਨੀ ਹੈ। ਇਹ ਕਰਨ ਦਾ ਕੀ ਮਤਲਬ ਹੈ? ਆ ਜਿੱਥੇ 100 ਬੋਤਲ ਪੈਣੀ ਹੈ, ਉੱਥੇ 150-250 ਬੋਤਲ ਪਾਓ।
ਠੀਕ ਹੈ, ਠੀਕ ਹੈ, ਬਿਲਕੁਲ।
ਆਹ ਕਰਨਾ, ਉੱਤੇ ਢੱਕਣ ਲਾਉਣਾ, ਲਾਓ ਇਹਨਾਂ ਨੂੰ, ਕਰੋ। ਅੰਦਰ ਵੜ ਜਾਓ ਪਹਿਲਾਂ, ਇਹ ਬੋਤਲਾਂ ਖਾਲੀ ਵੀ ਕਰਨੀਆਂ। ਪਾਣੀ ਬਾਲਟੀਆਂ ਕੋਲੇ ਰੱਖੋ। ਜਾਓ ਬਾਜ, ਉਹਨਾਂ ਨੂੰ ਕਹੋ ਪਾਣੀ ਵਾਲੀਆਂ ਬਾਲਟੀਆਂ ਦਿਓ ਕੋਈ, ਬਾਲਟੀਆਂ ਪਾਣੀ ਕੱਢਣ ਵਾਸਤੇ। ਓਨਾ ਚਿਰ ਡਸਟਬਿਨ ਲਾਓ ਕੋਲੇ, ਆਹ ਡਸਟਬਿਨ ਲਾਓ ਓਨਾ ਚਿਰ ਮੈਂ ਬਾਲਟੀਆਂ ਹੋਰ ਭਰਾ ਕੇ ਦਿੰਦਾ। ਲਿਆਓ, ਲਿਆਓ, ਹੋਰ ਲਿਆਓ।
ਇਹ ਸੌਖਾ ਕੰਮ।
ਇੱਥੇ ਹੋਰ ਕੱਢੋ, ਹੁਣ ਲਿਆਓ।
ਚਲੋ ਸਿੰਘੋ।
ਅਰੇ ਵਾਹ, ਵਾਹ, ਵਾਹ।
ਨਹੀਂ ਭਰਿਆ। ਅੱਛਾ।
ਇਹਨੂੰ ਇਹ ਬਹਿ ਕੇ ਫੇਰ ਬਣਾਓ।
ਅਕਾਲ। ਇਹ ਆ ਜੀ ਬੋਤਲ ਗੜ੍ਹ। ਬੋਤਲਾਂ ਦਾ ਗੜ੍ਹ ਆ। ਇੱਧਰ ਨੂੰ ਵੀ ਆ, ਇੱਧਰ ਨੂੰ ਵੀ ਆ। ਉਧਰ ਵਾਧੂ ਜਗ੍ਹਾ ਆ, ਉੱਤੋਂ ਹੀ ਸੁੱਟੀ ਆਏ ਆ।
ਉਹਨਾਂ ਨੂੰ ਵੀ ਰਾਹ ਬਣਾਓ।
ਇਹ ਉੱਤੋਂ ਮਤਲਬ ਉੱਤੋਂ ਹੀ ਸੁੱਟੀ ਸੁੱਟੀ ਆਏ ਆ। ਬਰਫ਼ ਬਹੁਤ ਆ, ਬਰਫ਼ ਬਹੁਤ ਆ। ਤੇ ਉਹ ਬਹੁਤ ਡੂੰਘਾ ਆ। ਓਏ ਆਹ ਖਿੱਚੋ ਪਰੇ ਨੂੰ। ਇਹ ਤੋਂ ਸੌਖਾ ਹੁੰਦਾ ਬਰਫ਼ 'ਚ ਤੁਰਨਾ। ਉਹ ਏਦਾਂ ਉਹ ਤੁਰ ਕੇ ਫੇਰ ਰਾਹ ਬਣੂਗਾ। ਲੱਤਾਂ ਨਾਲ ਐਂ ਲਿਆਓ ਧੂਹ ਕੇ ਇੱਧਰ ਨੂੰ। ਹਾਂਜੀ, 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 ਏਦਾਂ ਹੀ, ਏਦਾਂ ਹੀ, ਏਦਾਂ ਹੀ। ਫੇਰ ਬਣੂਗਾ ਰਾਹ। ਡੰਡਾ ਫੜ ਲਓ।
ਆ ਫੜ, ਕੈਚ ਕਰ, ਭਾਰੀ ਬੜੀ। ਬਹੁਤ ਜ਼ਿਆਦਾ ਬੋਤਲਾਂ ਐ ਇੱਥੇ, ਪਤਾ ਹੀ ਨਹੀਂ ਕਿੰਨੇ ਕੁ ਚਿਰ ਦੀਆਂ ਇੱਥੇ ਪਈਆਂ ਹੋਈਆਂ ਬੋਤਲਾਂ। ਹਰ ਪਾਸੇ ਤੁਹਾਨੂੰ ਬੋਤਲਾਂ ਹੀ ਬੋਤਲਾਂ ਨਜ਼ਰ ਆਉਣਗੀਆਂ।
ਇਹ ਆਪਣੇ ਬਾਬਾ ਨਿਧਾਨ ਸਿੰਘ ਦੀ ਸਰਾਂ ਹੇਠਾਂ ਬਾਬਾ ਜੀ ਨੇ ਸੇਵਾ ਦਿੱਤੀ ਆ ਬੋਤਲਾਂ ਨੂੰ ਨਸ਼ਟ ਕਰਨ ਦੀ। ਇਹ ਕਰਕੇ ਅਸੀਂ ਸਾਰੀ ਸੰਗਤ ਜੋ ਪਹੂਵਿੰਡ ਸਾਹਿਬ ਤੋਂ ਆਈ ਆ, ਉਹ ਸਾਰੀ ਸੰਗਤ ਆਪਣੀ ਇੱਥੇ ਸੇਵਾ ਵਾਸਤੇ ਆ ਰਹੀ ਆ। ਬੀਬੀਆਂ, ਭੈਣਾਂ, ਵੀਰ ਭਰਾ ਸਾਰੇ ਇੱਥੇ ਆ ਰਹੇ ਆ।
ਸਾਰੀਆਂ ਬੋਤਲਾਂ ਹੀ ਏਦਾਂ ਕਰਕੇ ਰੱਖਣੀਆਂ।
ਇਸ ਤਰ੍ਹਾਂ ਕਰਕੇ ਰੱਖਣੀਆਂ, ਕਿਉਂਕਿ ਇਹਦੇ ਨਾਲ ਥੋੜ੍ਹੀ ਜਗ੍ਹਾ ਘੱਟ ਘੇਰਦੀਆਂ।
ਮਤਲਬ ਏਦਾਂ ਸਾਬਤੀਆਂ ਨਹੀਂ ਪਾਉਣੀਆਂ?
ਨਾ, ਨਾ, ਸਾਬਤੀਆਂ ਪਾਵਾਂਗੇ ਤੇ ਜਗ੍ਹਾ ਜ਼ਿਆਦਾ ਘੇਰਦੀਆਂ, ਇਸ ਤਰ੍ਹਾਂ ਕਰਕੇ ਪਾਉਣ ਨਾਲ ਜਗ੍ਹਾ ਘੱਟ ਘੇਰਦੀਆਂ। ਆਹ ਵੇਖੋ ਡੈਮੋ, ਇਹਨੂੰ ਇੱਥੋਂ ਫੜ ਕੇ ਐਂ ਕਰਨਾ, ਇਹਨੂੰ ਐਂ ਘੁਮਾਉਣਾ।
ਅਗਰ ਤੁਸੀਂ ਵੀ ਇਹ ਬੋਤਲ ਯੂਜ਼ ਕਰਦੇ ਤਾਂ ਹਮੇਸ਼ਾ ਆਹੀ ਤਰੀਕਾ ਵਰਤੋ ਤਾਂ ਕਿ ਦੂਸਰੀ ਵਾਰ ਇਹ ਯੂਜ਼ ਨਾ ਹੋ ਸਕੇ।
ਬਹੁਤ ਹੀ ਉਤਸ਼ਾਹ ਤੇ ਤਗੜੇ ਹੋ ਕੇ ਕੰਮ ਕਰ ਰਹੀ ਆ।
ਤੇ ਚਲੋ ਜੀ, ਆਪਾਂ ਵੀ ਹੁਣ ਸੇਵਾ ਕਰ ਲਈਏ ਤੇ ਥੋੜ੍ਹੀ ਦੇਰ ਬਾਅਦ ਦਿਖਾਉਣਾ ਤੁਹਾਨੂੰ ਦ੍ਰਿਸ਼ ਇੱਥੋਂ ਦਾ। ਤੇ ਪਹਿਲਾਂ ਤਾਂ ਤੁਸੀਂ ਦੇਖ ਹੀ ਲਿਆ ਵੀ ਕਿੱਦਾਂ ਇਹ ਸਾਰਾ ਤਾਮਝਾਮ ਆ। ਤੇ ਚਲੋ ਥੋੜ੍ਹੀ ਜਿਹੀ ਆਪਾਂ ਵੀ ਸੇਵਾ ਕਰ ਲਈਏ।
ਇਸ ਗੱਲੋਂ ਰਿਕਾਰਡ ਆ, ਜਿੱਥੇ ਵੀ ਜਾਵੇ ਧੰਨ ਧੰਨ ਕਰਾਉਂਦੀ ਆ।
ਬਿਲਕੁਲ ਜੀ, ਬਿਲਕੁਲ।
ਆਹੋ, ਆਹ ਤੇ ਸੇਵਾ ਬਹੁਤ ਆ, ਸੌਖਾ ਕੰਮ ਆ? ਸੌਖਾ ਕੰਮ ਨਹੀਂ ਗਾ।
ਹਾਂਜੀ।
ਅਜੇ ਤੇ ਆਪਾਂ ਆਂਹਦੇ ਹੁੰਦੇ ਸਿਰ ਚੋਂ ਪੂਣੀ ਵੀ ਨਹੀਂ ਕੱਤੀ, ਇਹ ਉਂਗਲਾਂ ਪੀੜ ਹੋਣੀਆਂ ਤੁਹਾਡੀਆਂ।
ਬਿਲਕੁਲ।
ਬਹੁਤ।
ਕਿਉਂਕਿ ਬੋਤਲ ਜਿੰਨੀ ਇੱਥੇ ਹੈਗੀ ਹੈ ਨਾ।
ਬਹੁਤ ਜ਼ਿਆਦੀ ਆ। ਇਹ ਘੱਟ ਤੋਂ ਘੱਟ 10 ਦਿਨ ਦੀ ਸੇਵਾ ਹੈਗੀ ਏ।
ਬਿਲਕੁਲ ਜੀ।
ਇੱਕ ਦਿਨ ਦੀ ਸੇਵਾ ਨਹੀਂ ਗੀ।
ਉਹ ਤੁਹਾਨੂੰ ਪਤਾ ਆਪਣੀ ਸੰਗਤ ਅੱਧੀ ਚਲੀ ਵੀ ਗਈ ਆ, ਉਹਦਾ ਕਰਕੇ ਵੀ ਥੋੜ੍ਹਾ ਸੰਗਤ ਬਸ ਥੋੜ੍ਹੀ ਜਿਹੀ ਰਹਿ ਗਈ ਆ।
ਉਹ ਦੂਜਾ ਆਪਣਾ ਹੋ ਰਿਹਾ ਪ੍ਰੈਸ਼ਰ, ਨਹੀਂ ਤੇ ਸਾਡੀ ਸੰਗਤ ਹੁੰਦੀ ਪੂਰੀ, ਤਾਂ ਮਿੰਟੋ ਮਿੰਟ ਹੀ ਆਹ ਕੰਮ ਸਾਰਾ ਹੋਣਾ ਏ।
ਨਹੀਂ, ਆ ਬਾਬੇ ਦੱਸੇ ਲੇਟ ਹੈ, ਕਿਤੇ ਕੱਲ੍ਹ ਦਾ ਦੱਸਿਆ ਤਾਂ ਆਪਾਂ ਤੜਕੇ ਦੇ ਲਾਮ। ਇਹ ਆਪਣੀਆਂ ਹੀ ਆ ਸਾਰੀਆਂ। 15 ਸਾਲ ਹੋ ਗਏ ਆਪਾਂ, 17 ਸਾਲ ਹੋ ਗਏ ਆਉਂਦਿਆਂ ਨੂੰ।
ਜਿਹੜੀਆਂ ਤੁਸੀਂ ਲਿਆ ਲਿਆ ਕੇ
ਸਾਰੀਆਂ।
ਇੰਨੀਆਂ ਪੀ ਗਏ ਤੁਸੀਂ।
ਇੱਧਰ ਚੜ੍ਹਾ ਤਾ ਇਹਨਾਂ ਨੇ। ਇਹ ਭਰਤਾ ਬੋਰਾ, ਇੱਧਰ ਭਾ ਭਰਨ ਡਿਆ, ਇੱਧਰ ਲੱਗੀਆਂ ਹੋਈਆਂ ਭੈਣਾਂ। ਸੇਵਾ ਵਾਧੂ ਕਰ ਲਈ ਹੈ ਜੀ। ਤੇ ਹੁਣ ਆਪਾਂ ਪ੍ਰਸ਼ਾਦਾ ਛਕਦੇ ਜਾ ਕੇ, ਭੁੱਖ ਲੱਗ ਗਈ ਆ, ਸਾਰੇ ਕਹਿੰਦੇ ਭੁੱਖ ਲੱਗ ਗਈ ਆ। ਤੇ ਇੱਥੋਂ ਵੇਲ ਪਾ ਤੀ ਇੱਕ ਵਾਰੀ ਤੇ ਉਧਰ ਵੀਰਾਂ ਨੇ ਵੀ, ਇੱਧਰ ਵੀ। ਹੁਣ ਚੱਲਦੇ ਆਂ ਪ੍ਰਸ਼ਾਦਾ ਪਾਣੀ ਛਕ ਕੇ, ਜਲ ਪਾਣੀ ਛਕ ਕੇ।
ਨਾਲ ਧੱਕਾ ਹੋ ਗਿਆ ਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਹਜ਼ੂਰ ਸਾਹਿਬ ਤੇ ਸਾਡੀ ਯਾਤਰਾ ਆਈ ਸੀ, ਬਹੁਤ ਵਧੀਆ, ਸਾਰੇ ਨਾਨਕ ਝੀਰਾ ਸਾਹਿਬ, ਲੋਕਲ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰ ਆਏ ਆ। ਕੁਝ ਸੰਗਤ ਅੱਜ ਬਾਬਾ ਨਾਮਦੇਵ ਜੀ ਦੇ ਗਏ ਆ ਤੇ ਬਾਕੀ ਕੁਝ ਸੰਗਤ ਇੱਥੇ ਸਿੰਘ ਆਪਣੇ ਅੱਜ ਇੱਥੇ ਰਹਿ ਕੇ ਸੀ ਲੰਗਰ ਸਾਹਿਬ। ਤੇ ਬਾਬਾ ਜੀ ਹੋਣਾਂ ਨੇ ਆਖਿਆ ਵੀ ਸੇਵਾ ਸਾਰਿਆਂ ਨੂੰ ਲੈ ਕੇ ਆਏ ਆ। ਤੇ ਆ ਬਾਕੀ ਤੁਹਾਨੂੰ ਸਿੰਘ ਨੇ ਸਾਰਾ ਵਿਖਾ ਹੀ ਦਿੱਤਾ ਵੀ ਇਹ ਬੋਤਲਾਂ ਇਕੱਠੀਆਂ ਕਰਨਾ ਕੰਮ ਤੇ ਆ ਬਹੁਤ ਜ਼ਿਆਦਾ, ਪਰ ਚਲੋ ਸਿੰਘ ਸਾਰੇ ਚੜ੍ਹਦੀ ਕਲਾ ਵਾਲੇ ਆ ਤੇ ਬਹੁਤ ਵਧੀਆ ਸਾਰੇ ਐ ਸੇਵਾ ਖੁਸ਼ੀ ਨਾਲ ਨਿਭਾਉਣ ਡਏ ਆ। ਤੇ ਬਾਕੀ ਸੰਗਤ ਵੀ ਆ ਗਈ ਤੇ ਫਿਰ ਲਾ ਕੇ ਇਹਨੂੰ ਨਿਬੇੜ ਕੇ ਹਟਾਂਗੇ। ਤੇ ਬਾਕੀ ਧੰਨਵਾਦ ਕਰਦੇ ਇਹਨਾਂ ਦਾ, ਵੀਰਾਂ ਦਾ, ਜਿਹੜੇ ਸਾਰਾ ਨਾਲ ਨਾਲ ਵਿਖਾ ਕੇ ਬੱਚਿਆਂ ਨੂੰ, ਵੱਡਿਆਂ ਨੂੰ ਉਤਸ਼ਾਹਤ ਕਰਨ ਡਏ ਗੁਰੂ ਘਰ ਦੀ ਸੇਵਾ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਗਏ ਜੀ, ਆ ਗਏ। ਫਤਿਹ ਬੁਲਾ ਦਿਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਆਪਾਂ ਛਕਦੇ ਆਂ, ਜਲ ਪਾਣੀ ਛਕਦੇ ਆਂ, ਨਾਲੇ ਥੋੜ੍ਹਾ ਹੱਥਾਂ ਨੂੰ ਵੀ ਸਾਹ ਮਿਲ ਜੂਗਾ। ਹੱਥਾਂ 'ਚੋਂ ਸੇਕ ਨਿਕਲਣ ਲੱਗ ਪਿਆ ਆ। ਤੇ ਹੁਣ ਛਕਦੇ ਆਂ ਜਲ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿੱਥੇ ਕੱਪੜੇ ਸੀਣਾ ਪੰਜਾਬੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲ ਪਾਣੀ ਆਪਾਂ ਛਕ ਕੇ ਤੇ ਫੇਰ ਇੱਕ ਵਾਰੀ ਲਾਤੀ ਸੀ ਝੁੱਟੀ ਤੇ ਬੋਤਲਾਂ ਕਾਫੀ, ਆਪਾਂ ਪੰਜ ਸੱਤ ਬੋਰੇ ਭਰਤੇ ਆ, ਬੋਰੇ ਵੀ ਕਾਫੀ ਤਗੜੇ ਸੀਗੇ। ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਬਾਣੀ ਸੁਣ ਕੇ ਤੇ ਅਰਦਾਸ ਹੋਣ ਤੋਂ ਬਾਅਦ ਆਪਾਂ ਫਿਰ ਆ ਗਏ ਸੀਗੇ ਤੇ ਜੋ ਵੀ ਅੱਜ ਸਵੇਰ ਦੀ ਸੇਵਾ ਕਰੀ, ਉਹ ਵੀਡੀਓ ਤੁਸੀਂ ਵੇਖ ਹੀ ਲਈ ਆ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਐਂਡ ਕਰਦੇ ਆ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।